ਆਹ ਦੋ ਦੰਦ ਜਰਸੀ ਵਹਿੜ ਦਾ ਲੇਵਾ ਚੈੱਕ ਕਰ ਲਓ ਤੇ ਦੱਸ ਜ਼ਰੂਰ।
ਬਾਲੀ ਅਸਲ
ਕਰਮ ਵਾਲੀ ਦਾ ਇਹ ਗੱਲ ਕਹਿੰਦਾ ਵੀ ਭਾਈ ਮੈਨੂੰ ਕਾਲਾ ਟਿੱਕਾ ਲਾ ਕੇ ਰੱਖੋ। ਆਹ ਦੇਖੋ ਤੁਸੀਂ ਜਰਸੀ ਦਾ ਲੇਵਾ ਚੈੱਕ ਕਰ ਲਓ ਮਿੱਤਰੋ ਹੁਣ, ਠੀਕ ਆ। ਬਹੁਤ
ਜਰਸੀ ਰਮਨ ਵੀਰੇ ਮਾੜੀ ਮਿਲਦੀ ਆਪਣੇ ਕੋਲੇ ਬਾਬੇ ਸ਼ੇਖ ਫਤਿਹ ਦੀ ਕਿਰਪਾ ਨਾਲ।
ਠੀਕ ਹੈ। ਸਤਿ ਸ਼੍ਰੀ ਅਕਾਲ ਦੋਸਤੋ, ਬਹੁਤ ਬਹੁਤ ਸਵਾਗਤ ਕਰਦੇ ਹਾਂ ਮਿੱਤਰੋ। ਤੇ ਅੱਜ ਨਾ ਆਪਾਂ ਬਾਈ ਸੇਵਕ ਕੋਲੇ ਪਹੁੰਚੇ ਹੋਏ ਆਂਗੇ। ਬਾਈ ਸੇਵਕ ਕੋਲੇ ਨਾ ਅੱਜ ਆਪਾਂ ਤੁਹਾਨੂੰ ਟੌਪ ਕੁਆਲਿਟੀ ਵਾਲੀਆਂ ਜਰਸੀ ਗਾਵਾਂ ਦਿਖਾ ਦਾਂਗੇ। ਗਾਵਾਂ ਤਾਂ ਹੈਗੀਆਂ ਨਾ ਬਾਈ ਕੋਲੇ ਮਿੱਤਰੋ ਚਾਰ, ਤੇ ਦੋ ਸੂਈਆਂ ਤੇ ਦੋ ਗੱਭਣਾਂ। ਇਧਰਲੇ ਪਾਸੇ ਆ ਗਈਆਂ HF ਨਸਲ ਦੀਆਂ ਤੇ ਚੌਥੇ ਨੰਬਰ ਦੇ ਉੱਤੇ ਆ ਗਈ ਇਧਰਲੇ ਪਾਸੇ ਇੱਕ ਸੂਈ ਸਵਾਈ ਜਰਸੀ ਆ ਮਿੱਤਰੋ। ਤੇ ਨਾਲ ਗਿਫਟ ਦੇ ਵਿੱਚ ਨਾ ਇੱਕ ਬਾਈ ਕਹਿੰਦਾ ਨਾ ਵੀ ਆਪਾਂ ਵੱਛੀ ਦੇ ਦਾਂਗੇ, ਤੇ ਵੱਛੀ ਨੂੰ ਜਨਮ ਦਿੱਤਾ ਮਿੱਤਰੋ ਇਹਨੇ। ਤੇ ਸਾਰੀਆਂ ਗਾਵਾਂ ਦੀ ਨਾ ਡਿਟੇਲ ਆਪਾਂ ਤੁਹਾਨੂੰ ਲੈ ਕੇ ਦੇਵਾਂਗੇ। ਬਾਕੀ ਨਾ ਜੇ ਤੁਹਾਨੂੰ ਆਹ ਯਾਰ ਜਰਸੀ ਗਾਵਾਂ ਸੋਹਣੀਆਂ ਲੱਗੀਆਂ ਤਾਂ ਕਮੈਂਟਾਂ ਦੇ ਵਿੱਚ ਹਾਜ਼ਰੀ ਜ਼ਰੂਰ ਭਰ ਦਿਓ। ਤੇ ਆਹ ਤਾਂ ਨਾ ਮਿੱਤਰੋ ਬਾਈ ਨੇ ਨਾ ਮੈਂ ਤੁਹਾਨੂੰ ਦੱਸਾਂ ਗੱਲ ਯਾਰ ਨਾ ਆਹ ਸਿਰੇ ਦਾ ਨਗੀਨਾ ਹੀ ਆ। ਤੇ ਤੁਸੀਂ ਇਹ ਚੈੱਕ ਕਰ ਲਓ ਵੀ ਲੇਵਾ ਤਾਂ ਹੈਗਾ ਨਾ ਜਮਾ ਇਹਦਾ ਐਨ ਗੁਲਾਬੀ, ਤੇ ਮਿੱਤਰੋ ਕਾਲਾ ਟਿੱਕਾ ਲਾਇਆ ਪਿਆ ਵੀ ਭਾਈ ਅਸੀਂ ਕਾਲਾ ਟਿੱਕਾ ਲਾ ਕੇ ਰੱਖਦੇ ਆ ਇਹੋ ਜਿਹੀਆਂ ਸੋਹਣੀਆਂ ਜਰਸੀ ਗਾਵਾਂ ਨੂੰ। ਤੇ ਆਓ ਕਰਾਂਗੇ ਗੱਲਬਾਤ ਤੇ ਲੱਗੇ ਇਹਨਾਂ ਨਗਾਂ ਦੀ ਜਾਣਕਾਰੀ। ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ, ਠੀਕ ਹੈ ਵੀਰੇ?
ਜਮਾ ਚੜ੍ਹਦੀ ਕਲਾ ਸੇਵਕ ਬਾਈ, ਹੋਰ ਠੀਕ ਆ?
ਹਾਂ ਵਧੀਆ, ਕਿਰਪਾ ਬਾਬੇ ਨਾਨਕ ਦੀ ਵੀਰੇ, ਲਹਿਰਾਂ ਬਹਿਰਾਂ ਵਧੀਆ ਮੌਜਾਂ ਵੀਰੇ।
ਹਾਂ, ਤੇ ਸੇਵਕ ਬਾਈ ਜੇ ਆਪਣੇ ਪ੍ਰੋਪਰ ਐਡਰੈਸ ਦੀ ਗੱਲ ਕਰ ਲਈਏ।
ਪਿੰਡ ਵੀਰੇ ਆਪਣਾ ਧੌਲਾ ਕਿੰਗਰਾ ਵੀਰੇ, ਆਪਾਂ ਨੂੰ ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਲੱਗਦਾ ਵੀਰੇ, ਤੇ ਤਹਿਸੀਲ ਵੀਰੇ ਗਿੱਦੜਬਾਹਾ ਵੀਰੇ।
ਠੀਕ ਆ, ਠੀਕ ਆ।
ਆਪਾਂ ਨੂੰ ਮਲੋਟ ਵੀ ਨੇੜੇ ਆ, ਗਿੱਦੜਬਾਹਾ ਵੀ ਨੇੜੇ ਵੱਡੇ ਬਾਈ।
ਅੱਛਾ ਸੇਵਕ, ਜਿਵੇਂ ਆਪਾਂ ਗੱਲ ਕਰ ਲਈਏ ਗਾਵਾਂ ਤਾਂ ਆਪਣੇ ਕੋਲੇ ਬਹੁਤ ਹੁੰਦੀਆਂ ਹਨਾ, ਤੇ ਹੁਣ ਤਾਂ HF ਦੇ ਨਾਲ ਜਿਵੇਂ ਜਰਸੀ ਗਾਵਾਂ ਵੀ ਆਉਣ ਲੱਗ ਗਈਆਂ।
ਹਾਂਜੀ, ਕਿਰਪਾ ਬਾਬੇ ਨਾਨਕ ਦੀ ਹੁੰਦੀਆਂ ਵੱਡੇ ਬਾਈ। ਹਾਂ ਜਰਸੀ ਹੁੰਦੀਆਂ ਵੱਡੇ, HF ਵੀ ਹੁੰਦੀਆਂ ਮੇਰੇ ਤਕਰੀਬਨ ਵੀਰੇ ਆਪਣੇ ਕੋਲੇ ਹਰ ਟਾਈਮ ਕੋਈ 5-10 ਗਾਈਆਂ ਖੜੀਆਂ ਹੁੰਦੀਆਂ। ਕੱਲ ਸੁਬਹ ਚਾਰ ਗਾਈਆਂ ਵੇਚੀਆਂ ਵੱਡੇ ਬਾਈ।
ਤੇ ਅੱਛਾ, ਹਾਂ ਹਾਂ ਹਾਂ,
ਤੂੰ ਕੱਲ ਸ਼ਾਮ ਨੂੰ ਬੜਾ ਵੇਖ ਕੇ ਵੀ ਗਿਆ ਸੀਗਾ, ਉਦੋਂ ਮੈਂ ਬਾਹਰ ਸੀਗਾ। ਤੂੰ ਤੇ ਚਾਰ ਗਾਈਆਂ ਸੁਬਹ ਵੇਚੀਆਂ ਵੱਡੇ ਬਾਈ, ਦੋ ਜਲੰਧਰ ਦੇ ਲੈ ਗਏ, ਦੋ ਫਾਜ਼ਿਲਕਾ ਲੈ ਗਏ ਸੀਗੇ।
ਤੇ ਠੀਕ ਹੈ। ਅੱਛਾ ਸੇਵਕ, ਦੋ ਗਾਵਾਂ ਹੋਰ ਆਉਣੀਆਂ ਵੀ ਆ।
ਹਾਂਜੀ, ਦੋ ਹੋਰ ਆਉਣਗੀਆਂ ਵੀਰੇ।
ਅੱਛਾ, ਪਹਿਲੇ ਨੰਬਰ ਵਾਲੀ ਗਾਂ ਤੋਂ ਆਪਾਂ ਸਟਾਰਟ ਕਰ ਲਈਏ ਜਿਵੇਂ ਹਨਾ, ਜਿਵੇਂ ਤੇਰੇ ਕੋਲੇ ਆਹ ਬੈੜ ਆ ਗਈ।
ਹਾਂਜੀ ਵੀਰੇ, ਹਾਂਜੀ ਹਾਂਜੀ ਬਾਈ। ਇਹ ਜਰਸੀ ਹੈ ਵੀਰੇ, ਦੂਜਾ ਸੂਆ।
ਅੱਛਾ
ਇਹ ਵੀਰੇ ਕੱਲ ਸ਼ਾਮ ਨੂੰ ਸੂਈ ਹੈ ਵੀਰੇ 4:30 5 ਵਜੇ।
ਅੱਛਾ, ਕੱਲ ਸ਼ਾਮ ਦੀ ਸੂਈ ਆ ਗਈ।
ਹਾਂ ਵੀਰੇ, ਵੱਛੀ ਮਗਰ ਆ ਵੀਰੇ, ਜੇਰ ਜੂਰ ਪਈ ਆ। ਰਮਨ ਵੀਰੇ ਆਪਣੀ ਸੁਬਾਹ ਨਾਲੇ ਦੁੱਧ ਕੱਢਿਆ ਵੱਡੇ ਵੀਰੇ।
ਅੱਛਾ, ਹਾਂ
ਟਾਈਮ ਹੁਣ ਮੇਰੇ ਹਿਸਾਬ ਨਾਲ 12:30 ਦਾ ਹੋਊਗਾ, ਤੇ ਆਪਾਂ ਸੁਬਾਹ ਨਾ ਮਤਲਬ 6 ਵਜੇ ਆਪਾਂ ਕੱਢਿਆ ਵੱਛੀ ਉਛਰੀ ਜਾ ਕੇ 2.5-3 ਕਿਲੋ ਕੱਢਿਆ ਹੋਇਆ ਵੀਰੇ ਬੋਲਾ ਦਾ।
ਠੀਕ ਆ।
ਹਾਂਜੀ ਵੀਰੇ,
ਤੇ ਜੇ ਗੱਲ ਕਰ ਲਈਏ ਬਈ ਇਹ ਤੇਰੀ ਜਰਸੀ ਆ ਗਈ ਤੇ ਮਗਰ ਵੱਛੀ ਆ ਗਈ, ਕਿੰਨੇ ਦੁੱਧ ਵਾਲੀ ਜਰਸੀ ਹੈ?
ਮਗਰ ਵੱਛੀ ਰਮਨ। ਰਮਨ ਵੀਰੇ ਪਹਿਲਾਂ ਨੇ ਦਿੱਤਾ 18 ਕਿਲੋ, ਕਹਿਣ ਵਾਲੀ ਗੱਲ ਨਹੀਂ ਰਮਨ ਵੀਰੇ, ਬੰਦਾ ਕੋਈ ਸੌਦਾ ਕਰ ਲੇ ਆਪਣਾ ਭਾਵੇਂ 20 ਕਿਲੋ ਘਰੋਂ ਚੋ ਕੇ ਲੈ ਰਮਨ, ਐਡੀ ਖਰੀ ਹੈ ਬਾਈ।
ਅੱਛਾ, ਹਾਂ ਹਾਂ, ਠੀਕ ਆ,
ਬਾਹਲੇ ਆਪਦੇ ਨਾ ਕਰੀਬੀ ਬੰਦੇ ਤੋਂ ਆਈ ਹੈ ਰਮਨ ਵੀਰੇ।
ਠੀਕ ਆ। ਵੀ ਮਤਲਬ ਆਪਾਂ ਕਹਿ ਦਈਏ ਵੀ ਸਹਿਦੀ ਵਾਲੇ ਬੰਦਿਆਂ ਤੋਂ ਆਈ ਹੈ।
ਹਾਂਜੀ ਬਾਈ, ਸਹਿਤੀ ਵਾਲੇ ਬੰਦੇ ਰਮਨ 20 ਕਿਲੋ ਦੇਣਾ, ਇੱਕ ਉਹ ਨਹੀਂ ਗੀ, ਇਹ ਪੰਜਾਬ ਵਾਲੀ ਹੈ ਰਮਨ ਵੀਰੇ।
ਠੀਕ ਆ।
ਹਾਂਜੀ ਬਾਈ,
ਬਾਕੀ ਯਾਰ ਨਾ ਇੰਨਾ ਸਾਫ ਸੁਥਰਾ ਲੇਵਾ ਬਹੁਤ ਘੱਟ ਮਿਲਦਾ,
ਬਹੁਤ ਰਮਨ ਹੈ ਤਾਂ ਨਾ, ਜੇ ਕੱਲ ਸੂਈ ਆ ਗਾਂ ਨੂੰ 2-4 ਦਿਨਾਂ ਚ ਹੋਰ ਗਾਣੇ ਦੁੱਧ ਤੇ ਆ ਕੇ ਹੋਰ ਨਿਖੜਨਾ ਰਮਨ ਵੀਰੇ।
ਹੋਰ ਲੇਵਾ ਬਣਾਊਗੀ ਇਹ।
ਮੈਂ ਨਾ ਤੂੰ ਰਮਨ ਵੀਰੇ ਕੋਈ ਬੰਦਾ ਲੈ ਜੇ ਕਹੂਗਾ ਰਮਨ ਵੀਰੇ, ਜਰਸੀ ਰਮਨ ਵੀਰੇ ਮਾੜੀ ਮਿਲਦੀ ਆਪਣੇ ਕੋਲੇ ਬਾਬੇ ਸ਼ੇਖ ਫਤਿਹ ਦੀ ਕਿਰਪਾ ਨਾਲ।
ਖੋਲੀ ਕਰਾਂ ਲੈ, ਠੀਕ ਆ। ਲੈ ਵੀ ਆਹ ਦੇਖ ਲਓ ਮਿੱਤਰੋ, ਬਾਕੀ ਨਾ ਤੁਸੀਂ ਇਹਦਾ ਮੂੰਹ ਚੈੱਕ ਕਰ ਲਓ।
ਹਾਂਜੀ ਵੀਰੇ। ਰਮਨ ਫੇਸ ਪੂਸ ਵੇਖੇ ਜਬ
ਇਹ ਲੈ ਚੱਲ ਕੇ ਸਹੀ ਇੱਧਰਲੇ ਪਾਸੇ ਆ ਜਾ ਕਰ।
ਆਇਆ ਪੁੱਤ।
ਇਹ ਆਹ ਦੇਖ ਲਓ ਮਿੱਤਰੋ, ਹੁਣ ਜਿਹੜੀ ਤੁਸੀਂ ਆਹ ਜਰਸੀ ਆ ਗਈ ਨਾ, ਵਿੱਚ ਥਣ ਲੇਵੇ ਦੀ ਚੈੱਕ ਕਰ ਲਓ ਤੁਸੀਂ ਹਨਾ, ਕੁਆਲਿਟੀ ਵਾਲੇ ਪੱਖ ਤੋਂ ਬਹੁਤ ਜ਼ਿਆਦਾ ਚੰਗੀ ਆ। ਹੁਣ ਆਹ ਦੇਖੋ ਕੰਨਾਂ ਕੁੰਨਾਂ ਦੀ ਤੇ ਆਹ ਲੇਵਾ ਦੇਖ ਲਓ ਕਰਮ ਵਾਲੀ ਦਾ, ਐਨ ਫਟਵਾਲ ਵਾਂਗੂ ਜਮਾ ਐਨ ਕੱਲਾ ਕੱਲਾ ਥਣ ਲੱਗਿਆ ਲੇਵੇ ਨੂੰ ਜਿਹੜਾ ਲੱਗਿਆ ਹੋਇਆ। ਅੱਛਾ ਸੇਵਕਾ, ਇਸ ਕਰਮ ਵਾਲੀ ਦਾ ਆਪਾਂ ਜਿਹੜੇ ਭਰਾਵਾਂ ਦੇਖੀ ਜਾਂਦੇ ਆ ਭਰਾ, ਤੇ ਉਹਨਾਂ ਨੂੰ ਕਿੰਨੇ ਚ ਦੇਣੀ ਇਹ?
ਹਾਂਜੀ ਵੀਰੇ, ਇਹ 95,000 ਦੇਵਾਂਗੇ ਵੱਡੇ ਬਾਈ।
ਟਾਟਾ ਬਾਟਾ।
ਟਾਟਾ ਬਾਟਾ ਰੋਣਗੇ, ਛੋੜ ਕਰ ਦਾਂਗੇ।
ਠੀਕ ਆ,
ਹਾਂ, ਮੂੰਹ ਮੰਗੇ ਤਾਂ ਮਿਲ ਲੈਂਦੇ ਨੂੰ, ਕੋਈ ਮੌਤ ਵੀ ਨਹੀਂ ਮਿਲਦੀ, ਅਗਲੇ ਸਿਆਣੇ ਗੱਲ ਦਾ ਛੋੜ ਕਰ ਦਾਂਗੇ।
ਹਾਂ
ਪਰ ਰਮਨ ਬੱਚੀ 1,05,000 ਕਹਿੰਦੀ ਆਪ ਤਾਂ ਖੁਦ, ਪਰ ਆਪਾਂ ਨੂੰ ਜਾਇਜ਼ ਨਫਾ ਬਣਦਾ 95,000 ਦੀ ਬੱਚੀ ਦੇ ਦਾਂਗੇ ਆਪਾਂ।
ਠੀਕ ਹੈ, ਠੀਕ ਆ। ਲੈ ਹੈ ਵੀ ਮਗਰ ਵੀ ਬੱਚੀ ਆ ਗਈ ਨਾ, ਸਹੀ ਗੱਲ ਆ।
ਮਗਰ ਹੀ ਬੱਚੀ ਰਮਨ ਵੀਰੇ। ਰਮਨ ਇੱਕ ਗੱਲ ਆ ਵੱਡੇ ਬਾਈ, ਕਿਸੇ ਪਾਸੇ ਹੱਥ ਨਹੀਂ, ਬਰੀਕ ਬਰੂਕ ਸਾਰੀ ਦੁੱਧ ਵਾਲੀ ਹੈ ਵੱਡੇ ਵੀਰੇ। ਸਪੈਸ਼ਲ ਹੈ ਜਿੰਨੀ ਚੀਜ਼ ਹੈ, ਇੱਕ ਇੱਕ ਚੀਜ਼ ਸਪੈਸ਼ਲ ਲੱਗੀ ਇਹਦੇ।
ਇਹ ਆ ਦੇਖੋ ਤੁਸੀਂ ਜਰਸੀ ਦਾ ਲੇਵਾ ਚੈੱਕ ਕਰ ਲਓ ਮਿੱਤਰੋ ਹੁਣ, ਠੀਕ ਆ, ਬਹੁਤ ਜ਼ਿਆਦਾ ਚੰਗੀ ਕੁਆਲਿਟੀ ਵਾਲੇ ਕੱਟ ਵਾਲਾ ਲੇਵਾ ਇਹ।
ਰਮਨ ਵੀਰੇ ਚਵਾਈ ਚੂਈ ਆ, ਮੁੱਠੀ ਮੁੱਠੀ ਆ ਥਣ, ਬਹੁਤ ਵਧੀਆ ਚੀਜ਼ ਹੈ ਰਮਨ ਵੀਰੇ। ਕਰਮ ਵਾਲੀ ਨੂੰ ਉਮਰਾਂ ਲਾਵੇ ਮਾਲਕੇ ਨੂੰ।
ਤੇ ਫਿਰ ਹੁਣ ਛੋੜ ਕਰ ਦੇ।
ਛੋੜ ਰਮਨ ਪਾਸੇ ਜੇ ਕੋਈ ਵੀਡੀਓ ਵੇਖ ਕੇ ਆਊਗਾ 93,000 ਰੁਪਏ ਦੇ ਆਪਾਂ ਬੈਠ ਦੇ ਦਾਂਗੇ ਵੱਡੇ ਬਾਈ।
ਠੀਕ ਆ।
ਹਾਂਜੀ ਬਾਈ,
ਤੇ ਜਿਵੇਂ ਹੁਣ ਇਧਰਲੇ ਪਾਸੋਂ ਕਿਹੜੇ ਇੱਧਰ ਆ ਕੇ ਰਾ ਯਾਰ, ਆਏ ਹਾਏ ਹਾਏ, ਆ ਕਾਲਾ ਟਿੱਕਾ।
ਐ ਬੱਚੀ ਦਿਖਾ ਦੇ।
ਉਹ ਯਾਰ ਨਾ ਪਹਿਲਾਂ ਜੇ ਗੱਲ ਕਰਗੇ ਜਵਾਕਾਂ ਦੇ ਲੱਗਿਆ ਹੁੰਦਾ ਸੀ ਕਾਲਾ ਟਿੱਕਾ,
ਹੋਰ ਸਾਡੇ ਜੋ ਆ ਕੇ ਲਾਇਆ ਚਿੱਟੀ ਸ਼ਰਟ ਵਾਲੇ ਖੜਾ ਮਗਰ ਉਹਨੇ ਲਾਇਆ, ਹੋਰ ਮਨ ਹੀ ਨਹੀਂ ਲਾਇਆ ਸਾਡੇ ਨੇ।
ਉਹਨੇ ਕਾਲਾ ਟਿੱਕਾ ਲਾਤਾ। ਠੀਕ ਆ। ਲੈ ਵੀ ਮਿੱਤਰੋ ਆਹ ਦੇਖ ਲਓ ਵੀ ਲੇਵਾ ਕਰਮ ਵਾਲੀ ਦਾ ਇਹ ਗੱਲ ਕਹਿੰਦਾ ਵੀ ਭਾਈ ਮੈਨੂੰ ਕਾਲਾ ਟਿੱਕਾ ਲਾ ਕੇ ਰੱਖੋ, ਕਾਲਾ ਟਿੱਕਾ ਲਾਇਆ ਪਿਆ। ਇਹਦਾ ਮੈਨੂੰ ਐਂ ਦੱਸ ਦੇ ਸੂਆ।
ਪਹਿਲਾ ਸੂਆ ਰਮਨ, ਮੂੰਹੋਂ ਦੋ ਦੰਦਾ ਵੀਰੇ।
ਅੱਛਾ
ਜੇ ਚੌਕ ਦਾ ਦੰਦ ਇੱਕ ਵੀ ਕੱਢਿਆ ਹੋਵੇ ਬੰਦਾ ਰੁਪਈਆ ਨਾ ਦੇ ਕੇ ਵੱਡੇ ਬਾਈ।
ਠੀਕ ਆ, ਦੋ ਦੰਦ ਵਹਿੜ।
ਓਰੀਜਨਲ ਦੋ ਦੰਦਾ ਵੀਰੇ। 5062 ਦੀ ਆਪ ਆ ਰਮਨ ਵੀਰੇ।
ਅੱਛਾ,
ਤੇ ਇੱਕ ਆਪਣੀ ਜਰਸੀ ਕਿਹੜਾ ਸੀ ਉਹ ਤੋਂ ਗਾਂ ਗੱਭਣਾ ਵੀਰੇ।
ਉਹ ਤੋਂ ਗੱਭਣਾ।
ਹਾਂਜੀ ਵੀਰੇ।
ਤੇ ਕਿੰਨਾ ਦੁੱਧ ਪਾਉਣਾ ਚਾਹੀਦਾ ਪਹਿਲੇ?
ਰਮਨ ਵੀਰੇ ਇਹ ਬੱਚੀ ਨੇ ਜਮਾਂ ਜੈਨ 18 ਕਿਲੋ ਦੇ ਦੇਣਾ ਵੀਰੇ।
ਠੀਕ ਹੈ,
ਆਪਾਂ ਕਹਿਣ ਨੂੰ 22 ਕਿਲੋ ਕਹਿ ਦਈਏ, ਸਾਰੀ ਰਮਨ ਬਰੀਡ ਬਰੂਡ ਕਿਸੇ ਪਾਸੇ ਅਗਲਾ ਕਹਿ ਦਿੰਦਾ ਰਮਨ ਆਪਾਂ ਦਿਖਾ ਦਿੰਦੇ ਦੰਦ ਵੀਰੇ, ਉਹ ਨੇੜੇ ਦਿਖਾ ਵੀ ਦਿੰਦੇ ਵੀਰੇ।
ਹਾਂ ਇਹ ਲੈ ਵੀ ਆਹ ਦੇਖ,
ਅਗਲਾ ਬੋਲਣ ਵਾਲਾ ਕੰਮ ਨਹੀਂ ਗਿਆ ਵੇਖ।
ਇਹ ਠੀਕ ਆ। ਲੈ ਵੀ ਆਹ ਦੇਖ ਲਓ, ਪਿਓਰ ਦੋ ਦੰਦ ਵਹਿੜ ਆ ਗਈ। ਤੇ ਸੇਵਕ ਜਿਵੇਂ ਜਿਹੜੀ ਆਪ ਵੀ ਰਿਕਾਰਡ ਚੰਗਾ ਆ ਗਿਆ ਹਨਾ, ਕਿੱਥੋਂ ਲੈਤੀ ਇਹ?
ਹਾਂ ਵੀ ਚੰਗਾ ਵੱਡੇ ਬਾਈ ਗਾਂ ਇਹਦੇ ਉਹਨੇ ਆਪਣੇ ਨਾਲ ਹੀ ਪਿੰਡ ਆ ਵੀਰੇ, ਇੱਥੋਂ ਲਈ ਆਪਾਂ।
ਅੱਛਾ, ਇਹ ਲੈ ਚੱਲ ਕੇ ਹੁਣ ਤੁਸੀਂ ਇਹਦੀ ਕੁਆਲਿਟੀ ਦੇਖਿਓ ਮਿੱਤਰੋ।
ਹਾਂਜੀ ਬਾਈ।
ਆਹ ਵੈੜ ਦੋ ਦੰਦ ਵਹਿੜ ਆ ਜਰਸੀ, ਤੇ ਯਾਰ ਨਾ ਲੇਵੇ ਵਾਲੇ ਪੱਖ ਤੋਂ ਜਿਹੜੀ ਹੈਗੀ ਆ ਆਪਾਂ।
ਰਮਨ ਜਿਹੜੇ 4 ਦਿਨ ਪਏ ਆ ਬੈਠ ਦੇ, ਹੋਰ ਚਾਰਾਂ ਨੂੰ ਹੋਰ ਨਿਖਣਾ, ਐ ਮੁੱਠੀ ਮੁੱਠੀ ਦਾ ਥਣ ਕੱਢਣਾ ਵੱਛੀ ਨੇ।
ਅੱਛਾ ਠੀਕ ਆ। ਇਹ ਆ ਦੇਖੋ ਜਿਵੇਂ ਮਰਜ਼ੀ ਆ ਨਾ ਹੱਥੀ ਚਵਾਈ ਕਰੀ ਚੱਲਿਓ ਤੇ ਭਲਾ ਕਰੀ ਚੱਲਿਓ ਮਸ਼ੀਨੀ, ਤੇ ਕਰਮ ਵਾਲੀ ਦੀ ਚਮਕ ਧਮਕ ਜਿਹੜੀ ਹੈਗੀ ਆ ਬਹੁਤ ਜ਼ਿਆਦਾ ਚੰਗੀ ਆ।
ਹਾਂ ਫੜ ਕੇ ਰੱਖ ਇੱਥੇ। ਹਾਂਜੀ ਵੀਰੇ, ਲੈ ਮਨੀ ਲੈ ਜਾ ਤੂੰ ਇੱਧਰ ਲੈ ਪੁੱਤ, ਮੋੜ ਲੈ ਮੋੜ ਲੈ।
ਇਹ ਲਿਆ ਕਰਾਂ, ਆਹ ਦੇਖ ਲਓ, ਇਧਰ ਲਿਆ ਕੇ ਨਾ ਖਿੱਚ ਲੈ। ਇਹ ਆ ਲੈ ਵੀ ਆਹ ਦੇਖ ਲਓ, ਆਹ ਸ਼ੋਰ ਨੇ ਟਿੱਕਾ ਲਾਇਆ ਇਹਦੇ ਲੇਵੇ ਨੂੰ, ਠੀਕ ਆ।
ਲੈ ਯਾਰ, ਤੇਰੀ ਬਹਿੜ ਦਾ ਰੇਟ ਦੱਸ ਦੇ ਹੁਣ ਸੇਵਕਾ ਮੈਨੂੰ।
ਰਮਣ, ਇਹਦਾ ਲੈਣ ਦੇਣ ਵਾਲਾ ਜਮਾਂ ਵਾਜਬ ਜਿਹਾ ਵੀਰੇ, 85,000 ਦੀ ਵੱਛੀ ਦੇ ਦਾਂਗੇ ਆਪਾਂ ਵੀਰੇ।
ਟਾਟਾ ਬਟਾ।
ਟਾਟਾ ਬਟਾ ਬਸ ਜਮਾਂ ਜਾਇਜ਼ ਆ, 82,000 ਰੁਪਏ ਲਵਾਂਗੇ ਰਮਣ।
Very good.
ਪਰ ਰਮਣ, ਵੱਛੀ ਭਾਵੇਂ 1 ਲੱਖ ਕੇ ਇੱਕ 5 ਕੇ ਤਾਂ ਵੀ ਚੱਲਦਾ, ਪਰ ਆਪਾਂ ਜਾਇਜ਼ ਜਿਹਾ ਨਫਾ ਲੈਣ ਵਾਲੇ ਬੰਦੇ ਆ, ਕੋਈ ਬਾਹਲਾ ਆਪਾਂ ਨੂੰ ਨਹੀਂ ਹੁੰਦਾ।
ਸਹੀ ਗੱਲ ਆ।
ਹਾਂਜੀ ਬਾਈ।
ਲੈ ਚੱਲ ਕੇਰਾਂ, ਲੈ ਚੱਲ ਕੇਰਾਂ, ਹੁਣ ਲੰਮੀ ਤੋਰ ਕੇ ਦਿਖਾ ਦੇ ਸਾਨੂੰ। ਲੈ ਵੀ ਆਹ ਦੇਖ ਲਓ, ਜਿਹੜੀ ਆਹ ਆ ਗਈ ਨਾ ਮਿੱਤਰੋ, ਆਹ ਦੋ ਦੰਦ ਜਰਸੀ ਵਹਿੜ ਦਾ ਲੇਵਾ ਚੈੱਕ ਕਰ ਲਓ ਤੇ ਦੱਸ ਜ਼ਰੂਰ ਦਿਓ।
ਬਾਹਲੀ ਅਸਲ ਉਸਲਾ ਰਮਨ ਵੀਰੇ, ਚਲੋ ਅਗਲਾ ਕਹਿੰਦਾ ਹਰ ਇੱਕ ਜਰਸੀ ਵੀਡੀਓ ਮਤਲਬ ਬਹੁਤ ਮੇਰੇ ਭਰਾ ਲੈਂਦੇ ਆ, ਪਰ ਸਪੈਸ਼ਲ ਆ ਰਮਨ, ਕਿਸੇ ਪਾਸੇ ਝੋਲੀ ਝੋਲੀ ਵੇਖ ਤੂੰ ਕਿਹੋ ਜਿਹਾ ਅਡਰ ਲੱਗਿਆ ਕਰਮਾਂ ਨੂੰ।
ਬਾਕੀ ਇਹ ਤੋਂ ਬੱਚਾ ਜਿਹੇ ਜਿਹਾ ਮਰਜ਼ੀ ਲੈ ਲਾ।
ਬੱਚਾ ਜਿਹੇ ਜਿਹਾ ਮਰਜ਼ੀ ਲੈ।
ਅੱਛਾ, ਜਿਹੜੀ ਤੇਰੀ ਨਾਲ ਆ ਗਈ ਜਿਹੜੀ ਇਹਦੇ ਵਹਿੜ?
ਹਾਂ ਰਮਨ, ਇਹ ਰਮਨ ਗਾਂ ਨੇ 15 ਦਿਨ ਪਏ ਆ, ਇਹ ਆਪਾਂ ਨਾਲ ਕੱਚੀਆਂ ਤੋਂ ਨਾਲ ਦਿਖਾ ਦਿੰਦੇ ਦਿਖਾਉਣ ਵਾਲੇ ਦੇ।
ਠੀਕ ਹੈ।
ਇਹ 15 ਦਿਨ ਪਏ ਰਮਨ ਵੱਛੀ ਦੇ।
15 ਦਿਨ ਪਏ ਆ ਤੇ ਇਹ ਕਿੰਨੇ ਦੁੱਧ ਵਾਲੀ ਆ?
ਰਮਨ, ਪਹਿਲਾਂ ਨੇ ਤਾਂ 20 ਤੋਂ 22 ਕਿਲੋ।
ਅੱਛਾ।
ਹਾਂ ਵੀਰੇ।
ਤੇ ਹੁਣ ਮਤਲਬ ਆਪਾਂ 20 ਕਿਲੋ ਦੁੱਧ ਹੀ ਕਹਿ ਕੇ ਦੇਣੀ ਆ?
ਨਾ ਰਮਨ, 25 ਕਿਲੋ ਦੇਣਾ ਵੱਛੀ ਨੇ ਬਾਈ।
ਤੇ ਕੀ ਰੇਟ ਰਹੂ ਇਹਦਾ?
ਰਮਨ, ਇਹਦਾ ਲੈਣ ਦੇਣ ਵੀਰੇ 1 ਲੱਖ ਰੁਪਏ ਵੱਡੇ ਬਾਈ।
1 ਲੱਖ
ਹਾਂ, ਮਣੀ ਤੋਰੀ ਬਾਈ, ਪਰ ਫੇਸ ਫੂਸ ਰਮਨ ਬਾਹਲਾ ਅਸਲ ਆ ਵੱਛੀ ਦਾ, ਬਾਹਲੀ ਅਸਲ ਉਸਲ ਆ। ਮਤਲਬ ਗਾਈਆਂ ਜਿਹੜੀਆਂ ਆਪਾਂ ਵੀਡੀਓ ਵਾਲੀਆਂ ਸੀ, ਤੜਕੇ ਚਾਰ ਆਪਣੀਆਂ ਵਿਕ ਗਈਆਂ ਜਿਹੜੀਆਂ ਅਸਲ ਸੀਗੀਆਂ।
ਇਹ ਆ ਦੇਖੀ ਲੈ ਲੇਵਾ।
ਤਿੰਨੇ ਸੂਈਆਂ ਸਵਾਈਆਂ ਮਗਰ ਵੱਛੀਆਂ ਸੀ ਉਹਨਾਂ ਜਿਹੜੀਆਂ ਵੱਡੀਆਂ ਬਾਹਲੀਆਂ ਨਾਲ ਵੇਖੀਆਂ ਤੂੰ ਆਪ ਰੀਅਲ ਵੀ।
ਇਹ ਲੈ ਚੱਲ ਕੇਰਾਂ, ਖਿੱਚ ਲਾ ਕੇਰਾਂ।
ਇਹਦਾ ਮਤਲਬ ਆਪਾਂ ਦਿਖਾਊ ਵੀ ਨਹੀਂ, ਚੱਲ ਆਪਾਂ ਮੇਨ ਤਾਂ ਤੈਨੂੰ ਜਰਸੀ ਦੀ ਬਣਾਉਣੀ ਚੱਲ ਵਿੱਚ।
ਹਜੇ ਤਾਂ ਇਹਨੇ ਲੇਵਾ ਪੂਰਾ ਬਣਾਉਣਾ।
ਰਮਨ, ਬਾਹਲਾ ਬੂਲਾ ਸਾਲੋ ਤਾਂ ਤੂੰ ਤਿਆਰ ਹੁੰਦੀ ਦੇਖੀ।
ਇਹ 15 ਦਿਨ ਪਏ ਇਹਦੇ।
15 ਦਿਨ ਪਏ, ਆਪਣਾ ਨਾ ਯਾਰ ਦੋਸਤ ਦੀ ਭੈਣ ਤੋਂ ਹੀ ਲਈ ਆ ਰਮਨ ਵੀਰੇ।
ਅੱਛਾ।
ਹਾਂਜੀ ਬਾਈ।
ਲੈ ਵੀ ਆਹ ਦੇਖ ਲਓ, ਇਸ ਵਹਿੜ ਦੇ ਨਾ ਹਜੇ 15 ਦਿਨ ਬਾਕੀ ਪਏ ਆ ਤੇ 25 ਕਿਲੋ ਦੁੱਧ ਜਿਹੜਾ ਹੈਗਾ ਬਾਈ ਕਹਿੰਦਾ ਇਹ ਪਾ ਦੂਗੀ।
ਬਾਹਲੀ ਅਸਰ ਰਮਨ, ਇਹ ਜੀ ਨੀਚੇ ਨਾ ਇੱਕ ਇਹੋ ਜਿਹੀ ਤਾਂ ਵੱਛੀ ਹੋਰ ਨਿਖਰਨਾ, ਥਣ ਥੂਣ ਮੁੱਠੀ ਵਾਲਾ ਬੜਾ ਵਧੀਆ ਵੇ, ਇੱਕ ਨੰਬਰ ਬਾਈ। ਤੇ ਬੰਦਾ
ਮੋੜ ਲਾ ਸੇਵਕਾ ਇਧਰ, ਬਾਕੀ ਭਈ
ਚੋਈ ਪਸਮਾਈ ਆ ਰਮਨ, ਆਪਾਂ ਬੰਦੇ ਨਾਲ ਗੱਲ ਵੀ ਕਰਾਂਗੇ, ਗੱਗੜ ਪਿੰਡ ਆਪਣਾ ਨਾਲ ਬਾਦਲੋਂ।
ਅੱਛਾ।
ਉੱਥੋਂ ਲਈ ਆ, ਆਪਣਾ ਯਾਰ ਦੋਸਤ ਦੀ ਭੈਣ ਆ ਜਿਹੜੀ।
ਠੀਕ ਆ।
ਉਹਨਾਂ ਤੋਂ ਲਈ ਆ ਵੀਰੇ।
ਲੈ ਵੀ ਮਿੱਤਰੋ, ਆਹ ਦੇਖ ਲਓ, ਬਾਈ ਕਹਿੰਦਾ ਬਾਦਲ ਪਿੰਡ ਦੇ ਨਾਲ ਗੱਗੜ ਪਿੰਡ ਆ, ਉੱਥੋਂ ਲੈਤੀ ਆ ਮਿੱਤਰੋ ਇਹ, ਤੇ ਯਾਰ ਦੋਸਤ ਦੀ ਭੈਣ ਤੋਂ ਲੈਤੀ ਆ, ਬਾਕੀ ਤਸੱਲੀ ਵਾਲੀ ਆ ਗਈ। ਅੱਛਾ, ਜਿਹੜੀ ਉਹ ਖੜੀ ਹੈਗੀ?
ਉਹ ਰਮਨ ਵੱਛੀ ਮਗਰ ਆ ਵੀਰੇ।
ਅੱਛਾ, ਇਹਦੇ ਮਗਰ ਵੱਛੀ ਆ ਗਈ।
ਆਹ ਉਹ ਵੱਛੀ ਹੈ ਵੀਰੇ।
ਠੀਕ ਹੈ।
ਇਹਨੂੰ ਸੂਈ ਨੂੰ ਰਮਨ ਵੀਰੇ ਨੌਵਾਂ 10ਵਾਂ ਦਿਨ ਹੋਊਗਾ।
ਨੌਵਾਂ 10ਵਾਂ ਦਿਨ।
ਹੁਣ ਰਮਨ ਜਮਾਂ ਥੱਲੋਂ ਬੰਦੇ ਨੇ ਚੋਣਾ ਹੋਵੇ ਵੀਰੇ, 16 ਕਿਲੋ ਡੱਬੇ ਮਾਰ ਵੀ ਤੋਂ ਬੈਠ 18 ਕਿਲੋ, ਆਪਾਂ 16 ਕਿਲੋ ਦੋ ਡੱਬੇ ਮਰਾ ਦਾਂਗੇ।
ਹਾਂ। ਠੀਕ ਹੈ।
ਹਾਂ ਵੱਡੇ ਬਾਈ।
ਤੇ ਮਗਰ ਵੱਛੀ ਹੈ?
ਮਗਰ ਵੱਛੀ ਬਾਈ।
ਕੀ ਰੇਟ ਇਹਦਾ?
ਇਹ 80,000 ਦੀ ਵੈੜ ਦਾਂਗੇ ਆਪਾਂ ਬਾਈ।
80 ਦੀ?
80,000 ਦੀ।
ਤੇ ਹੁਣ ਤੜਕੇ ਦੀ ਚਵਾਈ ਹੋਈ?
ਹਾਂ, ਚਵਾਈ ਹੋਈ ਹੈ ਰਮਨ, ਇਕੱਲਾ ਬੰਦਾ ਇੱਥੇ ਆ ਕੇ 16 ਕਿਲੋ ਹੋਇਆ ਤਾਂ ਵੈੜ ਲੈ ਜੇ, ਨਹੀਂ ਤਾਂ ਭਾਈ ਆ ਤਾਂ ਕਿਰਾਏ ਦੇ ਮਤਲਬ ਜਿਹੜਾ ਤੇਲ ਫੂਕੇ ਹੋਊਗਾ ਆਪਣੇ ਪੈਸੇ ਲੈ ਜੇ, ਹੋਰ ਦੱਸ।
ਪੈਸੇ ਲੈ ਜੇ।
ਹਾਂ, ਮਗਰ ਵੱਛੀ ਹੈ ਰਮਨ।
ਮਗਰ ਵੱਛੀ ਕਿਹੜੀ ਆਹ?
ਆਹ ਖੜੀ ਰਮਨ ਵੀਰੇ।
ਠੀਕ ਆ, ਆਹ ਵੱਛੀ ਆ ਗਈ ਮਿੱਤਰੋ, ਇਹਦੇ ਨਿੱਕਾ ਜਿਹਾ ਮੂੰਹ ਆ ਹਨਾ।
ਰਮਨ ਦੁੱਧ ਨੂੰ ਇੰਨੀ ਖਰੀ ਆ, ਬਾਹਲੀ ਖਰੀ ਆ ਰਮਨ ਵੀਰੇ।
ਠੀਕ ਆ।
ਹੁਣ ਤਾਂ ਰਮਨ ਜਮਾਂ ਆਪਣੀ ਨਿਚੋੜੀ ਹੋਈ ਆ।
ਹਾਂ।
ਮਤਲਬ ਕਿ ਉਹ ਕੰਮ ਨਹੀਂ, ਬੱਚੇ ਤੜਕੇ ਸਿੱਧੀ ਛੱਡ ਦੇ ਤਾਂ ਲੇਵਾ ਇੰਨਾ ਹੀ ਹੋਣਾ ਸੀ ਉਹਦਾ ਵੀ।
ਹਾਂ।
ਆਪਾਂ ਤੜਕੇ 6:30 ਵਜੇ ਚੋਈ ਹੋਈ ਆ ਆਪਣੀ ਗਾਂ ਵੀਰੇ।
ਠੀਕ ਆ।
ਹਾਂ।
ਨਹੀਂ, ਵਧੀਆ ਗੱਲ ਆ, ਐਵੇਂ ਕੀ ਫਾਇਦਾ।
ਬੰਦਾ ਰਮਨ ਸਾਈ ਪਾ ਕੇ ਬਈ 2 ਦਿਨ ਚੋ ਕੇ ਲਿਆਵੇ ਯਾਰ, ਜਿਹਨੇ ਪੈਸੇ ਦੇਣੇ।
ਠੀਕ ਆ।
ਹਾਂ।
ਲੈ ਵੀ ਮਿੱਤਰੋ,
ਜੇ 16 ਕਿਲੋ ਹੋਇਆ ਤਾਂ ਲੈ ਜੇ, ਜੇ 15 ਵੀ ਨਿਕਲਿਆ ਤੇ ਆਪਾਂ ਤੇਲ ਦੇ ਪੈਸੇ ਆਪਾਂ ਦੇਵਾਂਗੇ ਕੋਲੋਂ ਉਹਨਾਂ ਨੂੰ।
ਠੀਕ ਆ।
ਹੋਰ ਦੱਸ।
ਨਹੀਂ, ਬਹੁਤ ਵਧੀਆ ਗੱਲ ਆ।
ਅੱਛਾ ਸੇਵਕ, ਨੰਬਰ ਕਿਹੜਾ ਚੱਲਦਾ?
93565 04600 ਜੀ।
ਠੀਕ ਆ।
ਹਾਂਜੀ।
ਬਹੁਤ ਬਹੁਤ ਧੰਨਵਾਦ ਬਾਈ ਤੇਰੇ।
ਧੰਨਵਾਦ ਜੀ।
ਬਾਕੀ ਜਿਹੜੀਆਂ ਤੇਰੇ ਕੋਲੇ ਗਾਵਾਂ ਆਉਣਗੀਆਂ, ਉਹ ਦਰਸ਼ਕ ਤੇਥੋਂ
ਹਾਂ, ਵੀਡੀਓ ਪਾਵਾਂਗੇ ਰਮਨ, ਬਾਬੇ ਕਿਰਪਾ ਨਾਲ ਦੋ ਲਈਆਂ ਵੀਰੇ, ਹਜੇ ਕੀ ਪਤਾ ਦੋ ਚਾਰ ਹੋਰ ਲੈ ਲਗੇ ਜਾ ਕੇ।
ਠੀਕ ਹੈ।
ਗਾਈਆਂ ਰਮਨ ਵੀਰੇ ਆਪਣੇ ਕੋਲੇ ਰਮਨ ਤਕਰੀਬਨ ਵੀਰੇ ਹੁੰਦੀਆਂ ਹੀ ਆ ਪੰਜ ਸੱਤ ਵੀਰੇ।
ਠੀਕ ਹੈ।
ਜਦੋਂ ਵੀ ਬੰਦਾ ਕੋਈ ਫੋਨ ਲਾਉਂਦਾ, ਗਾਈਆਂ ਆਪਣੇ ਕੋਲੇ ਪੰਜ ਸੱਤ ਹੁੰਦੀਆਂ ਹੀ ਆ ਬੜੇ।
ਹੁੰਦੀਆਂ ਹੀ ਨੇ।
ਹੁੰਦੀਆਂ ਹੀ ਹੁੰਦੀਆਂ।
ਠੀਕ ਹੈ ਗੱਲ।
ਹਾਂਜੀ ਵੀਰੇ।
ਤੇ ਬਹੁਤ ਬਹੁਤ ਧੰਨਵਾਦ ਬਾਈ ਤੇਰੇ।
Thank you ਵੀਰੇ।
ਲੋ ਵੀ ਮਿੱਤਰੋ, ਜਿਹੜੀਆਂ ਆਹ ਜਰਸੀ ਆ ਗਈ ਜਿਵੇਂ ਹਨਾ, ਤੇ ਇੱਕ ਆਹ ਜਰਸੀ, ਅੱਜ ਦੇ ਟੌਪ ਦੇ ਨਗੀਨੇ ਆ ਇਹ ਵੀਡੀਓ ਦੇ ਮੁੱਖ ਗਾਵਾਂ ਇਹ ਆ ਗਈਆਂ, ਬਾਕੀ ਇੱਧਰਲੀਆਂ ਵੀ ਦਿਖਾਈਆਂ। ਇੱਥੇ ਆਇਓ, ਤਸੱਲੀ ਕਰ ਲਿਓ ਤੇ ਤਸੱਲੀ ਕਰਕੇ ਤੁਸੀਂ ਲੈ ਜਾ ਸਕਦੇ ਹੋ। ਧੰਨਵਾਦ ਬਹੁਤ ਬਹੁਤ।